ਜਦੋਂ ਖੇਤਾਂ ਨੇ ਪੁੱਛਿਆ, ਕਿੰਨਾ ਕਰਜ਼ ਚੁਕਾਇਆ? ਬਸ ਇੱਕੋ ਜਵਾਬ ਸੀ, ਮੈਂ ਸਭ ਕੁਝ ਗਵਾਇਆ, ਮੈਂ ਸਭ ਕੁਝ ਗਵਾਇਆ। ਕੀ ਤੁਸੀਂ ਜਾਣਦੇ ਹੋ, ਉਹ ਅੰਨਦਾਤਾ ਜੋ ਸਭ ਦਾ ਢਿੱਡ ਭਰਦਾ ਹੈ, ਪਰ ਖੁਦ ਆਪਣੀ ਰੋਟੀ ਦਾ ਮੁੱਲ ਤਾਰਦਾ ਹੈ? ਜਦੋਂ ਕੋਈ ਨਸ਼ਾ ਤਸਕਰ ਜਾਂ ਕੋਈ ਸੰਗੀਨ ਅਪਰਾਧੀ ਜੇਲ੍ਹ ਜਾਂਦਾ ਹੈ, ਤਾਂ ਜੇਲ੍ਹ ਪ੍ਰਸ਼ਾਸਨ ਉਸ ਨੂੰ ਆਪਣੇ ਪੱਲਿਓਂ ਰੋਟੀ ਖਵਾਉਂਦਾ ਹੈ। ਜੀ ਹਾਂ, ਇੰਨਾ ਹੀ ਨਹੀਂ, ਜੇ ਕੋਈ ਨੇਤਾ, ਵਿਧਾਇਕ ਜਾਂ ਸੰਸਦ ਮੈਂਬਰ ਕਿਸੇ ਜੁਰਮ ਵਿੱਚ ਜੇਲ੍ਹ ਜਾਂਦਾ ਹੈ, ਤਾਂ ਉਸ ਨੂੰ ਵੀ ਰੋਟੀ ਅਤੇ ਸੁੱਖ ਸਹੂਲਤ ਸਰਕਾਰ ਦੇ ਪੱਲਿਓਂ ਮਿਲਦੀ ਹੈ। ਪਰ ਸਾਡਾ ਅੰਨਦਾਤਾ, ਜੋ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਜੇ ਉਹ ਕਰਜ਼ੇ ਦੇ ਕੇਸ ਵਿੱਚ ਡਿਫਾਲਟਰ ਹੋ ਕੇ ਜੇਲ੍ਹ ਜਾਂਦਾ ਹੈ, ਤਾਂ ਉਸ ਨੂੰ ਉੱਥੇ ਰੋਟੀ ਦਾ ਵੀ ਮੁੱਲ ਤਾਰਨਾ ਪੈਂਦਾ ਹੈ। ਇਹ ਮੁੱਲ ਤਕਰੀਬਨ 40 ਰੁਪਏ ਰੋਜ਼ਾਨਾ ਬਣਦਾ ਹੈ। ਤੁਹਾਨੂੰ ਦੱਸ ਦਈਏ ਕਿ ਜੇ ਕੋਈ ਕਿਸਾਨ ਡਿਫਾਲਟਰ ਕੇਸ ਵਿੱਚ ਜੇਲ੍ਹ ਜਾਂਦਾ ਹੈ, ਤਾਂ ਉਸ ਦੀ ਡਾਈਟ ਮਨੀ, ਭਾਵ ਰੋਟੀ ਦਾ ਖਰਚਾ, ਸਹਾਇਕ ਰਜਿਸਟਰਾਰ ਵੱਲੋਂ ਭਰਿਆ ਜਾਂਦਾ ਹੈ। ਬਾਅਦ ਵਿੱਚ ਇਹ ਖਰਚਾ ਉਸ ਕਿਸਾਨ ਦੇ ਕਰਜ਼ੇ ਵਿੱਚ ਸ਼ਾਮਲ ਕਰ ਦਿੱਤਾ ਜਾਂਦਾ ਹੈ। ਹਾਲ ਹੀ ਦੇ ਸਮੇਂ ਦੌਰਾਨ ਕੋਈ ਕਿਸਾਨ ਇਸ ਕੇਸ ਵਿੱਚ ਜੇਲ੍ਹ ਤਾਂ ਨਹੀਂ ਗਿਆ, ਪਰ ਇੱਕ ਰਿਪੋਰਟ ਦੇ ਅਨੁਸਾਰ ਕਿਸੇ ਕਰਜ਼ਈ ਕਿਸਾਨ ਨੂੰ ਵੱਧ ਤੋਂ ਵੱਧ 40 ਦਿਨ ਜੇਲ੍ਹ ਵਿੱਚ ਰੱਖਿਆ ਜਾ ਸਕਦਾ ਹੈ। ਸਿਰਫ ਇਹ ਬੋਝ ਹੀ ਨਹੀਂ, ਬਲਕਿ ਜੇ ਕਿਸੇ ਕਿਸਾਨ ਦੀ ਸਹਿਕਾਰੀ ਬੈਂਕ ਨਾਲ ਕੋਈ ਲਿਟੀਗੇਸ਼ਨ ਚੱਲਦੀ ਹੈ, ਤਾਂ ਬੈਂਕ ਦੇ ਵਕੀਲ ਦੀ ਫੀਸ ਵੀ ਉਸੇ ਦੇ ਖਾਤੇ ਵਿੱਚ ਜੋੜ ਦਿੱਤੀ ਜਾਂਦੀ ਹੈ। ਇੰਨਾ ਹੀ ਨਹੀਂ, ਜੇ ਕੋਈ ਸਾਲਸੀ ਕੇਸ ਵੀ ਬਣਦਾ ਹੈ, ਤਾਂ ਉਸ ਦੀ ਫੀਸ ਵੀ ਕਰਜ਼ਈ ਕਿਸਾਨ ਹੀ ਤਾਰਦਾ ਹੈ। ਇਹ ਵੇਰਵੇ ਦੱਸਦੇ ਹਨ ਕਿ ਕਿਸਾਨ ਨੂੰ ਕੁਦਰਤ ਦੀ ਮਾਰ ਤਾਂ ਪੈਂਦੀ ਹੈ, ਪਰ ਉਸ ਨੂੰ ਹਾਲਾਤਾਂ ਦੀ ਮਾਰ ਵੀ ਝੱਲਣੀ ਪੈਂਦੀ ਹੈ।